ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ, ਹਰਿਆਣਾ, ਰਾਜਸਥਾਨ ਤੇ ਮੇਰੇ ਇਸ ਧਰਤੀ ਦੇ ਕੋਨੇ-ਕੋਨੇ ਤੋਂ ਆਏ ਹੋਏ ਮੇਰੇ ਜੁਝਾਰੂ ਯੋਧਿਓ, ਮੇਰੇ ਨੌਜਵਾਨ ਸਾਥੀਓ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਜਿੰਨੇ ਵੀ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ, ਕੋਈ ਨਿੱਜੀ ਤੌਰ ਤੇ ਸੁਨੇਹਾ ਨਹੀਂ ਲੱਗਿਆ ਕਿਸੇ ਨੂੰ, ਸਿਰਫ ਤੇ ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਸੁਨੇਹਾ ਪਾਇਆ ਸੀ, ਪਰ ਤੁਸੀਂ ਆਪ ਮੁਹਾਰੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੱਲ ਕੇ ਆਏ ਹੋ। ਇਸ ਗੱਲ ਦਾ ਸਬੂਤ ਹੈ ਕਿ ਲੋਕ ਜਾਗ ਚੁੱਕੇ ਨੇ, ਲੋਕ ਉੱਠ ਖੜੇ ਹੋਏ ਨੇ। ਮੈਂ ਦਿੱਲੀ ਨੂੰ ਕਹਿਣਾ ਚਾਹੁੰਦਾ, ਬੇਸ਼ੱਕ ਤੂੰ ਇਸ ਧਰਤੀ ਦੇ ਜਾਇਆਂ ਦੇ ਉੱਤੇ ਇਨਾਮ ਰੱਖ ਰਹੀ ਹੈ, ਫੋਟੋਆਂ ਜਾਰੀ ਕਰ ਰਹੀ ਹੈ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨ ਰਹੀ ਹੈ, ਪਰ ਇਹ ਲੋਕ ਨਹੀਂ ਰੁਕਣਗੇ। ਹੁਣ ਇਹ ਲੋਕਾਂ ਦੇ ਹਲ ਹੁਣ ਨਹੀਂ ਥੰਮੇ ਜਾਣੇ, ਯਾਦ ਰੱਖੇ ਦਿੱਲੀ। ਕਿਉਂ? ਕਿਉਂਕਿ ਜੇ ਤਾਂ ਗੱਲ ਹੋਵੇ ਕਿਸੇ ਨਿੱਜ ਦੀ, ਤਾਂ ਕੋਈ ਵੀ ਕੌਮ, ਕੋਈ ਵੀ ਧਰਤੀ ਦੇ ਲੋਕ ਪਿੱਛੇ ਹਟ ਜਾਂਦੇ ਨੇ। ਲੜਾਈ ਹੋਂਦ ਦੀ ਆ ਭਰਾਵੋ, ਲੜਾਈ ਵਜੂਦ ਦੀ ਆ, ਪੰਜਾਬ ਦੇ ਵਜੂਦ ਦੀ ਲੜਾਈ ਹੈ। ਪੰਜਾਬ ਦੇ ਯੋਧੇ, ਗੱਲ ਯਾਦ ਰੱਖਿਓ, ਇਤਿਹਾਸ ਹਮੇਸ਼ਾ ਟਕਰਾਉਣ ਵਾਲਿਆਂ ਦਾ ਲਿਖਿਆ ਜਾਂਦਾ। ਜਿਹੜੀਆਂ ਕੌਮਾਂ ਆਪਣੇ ਹੱਕਾਂ ਲਈ ਜੂਝਦੀਆਂ ਨੇ, ਜਿਹੜੀਆਂ ਕੌਮਾਂ ਸੰਘਰਸ਼ ਕਰਦੀਆਂ ਨੇ, ਜਿਹੜੀਆਂ ਕੌਮਾਂ ਆਪਣੇ ਹੱਕਾਂ ਲਈ, ਆਪਣੀ ਹੋਂਦ ਲਈ ਆਪਣੀਆਂ ਹਿੱਕਾਂ ਡਾਹੁੰਦੀਆਂ ਨੇ, ਉਹ ਕੌਮਾਂ ਟਕਰਾਉਂਦੀਆਂ ਨੇ ਜ਼ਾਲਮ ਸਰਕਾਰਾਂ ਦੇ ਨਾਲ। ਇਤਿਹਾਸ ਉਹਨਾਂ ਕੌਮਾਂ ਦਾ ਲਿਖਿਆ ਜਾਂਦਾ ਹੈ, ਤਲੀਆਂ ਚੱਟਣ ਵਾਲਿਆਂ ਦਾ ਕਦੇ ਇਤਿਹਾਸ ਨਹੀਂ ਲਿਖਿਆ ਜਾਂਦਾ। ਕਹਿੰਦੇ ਹੁੰਦੇ ਆ, ਟਕਰਾਉਣ ਲਈ ਜਿਗਰਾ ਚਾਹੀਦਾ, ਟਕਰਾਉਣ ਲਈ ਸਬਰ ਚਾਹੀਦਾ, ਟਕਰਾਉਣ ਲਈ ਦੂਰ ਅੰਦੇਸ਼ੀ ਚਾਹੀਦੀ ਹੈ, ਟਕਰਾਉਣ ਲਈ ਰਣਨੀਤੀ ਦੀ ਲੋੜ ਹੁੰਦੀ ਹੈ, ਟਕਰਾਉਣ ਲਈ ਲੋਕਾਂ ਨਾਲ ਹੋਣਾ ਜ਼ਰੂਰ ਹੁੰਦਾ।
ਪਰ ਤਲੀਆਂ ਚੱਟਣ ਲਈ ਕਦੇ ਇਕੱਲੀ ਜੀਭ ਨਾਲ ਸਰ ਜਾਂਦਾ। ਆ ਲੋਕੋ, ਮੇਰੇ ਪੰਜਾਬ ਦੇ, ਹਰਿਆਣੇ ਰਾਜਸਥਾਨ ਦੇ, ਇਸ ਧਰਤੀ ਮਾਂ ਦੇ ਲੋਕੋ, ਤੁਸੀਂ ਅੱਜ ਇਹ ਫੈਸਲਾ ਕਰਤਾ, ਤੁਸੀਂ ਅੱਜ ਇਹ ਇੱਥੋਂ ਇਸ ਮਹਿਰਾਜ ਪਿੰਡ ਦੀ ਧਰਤੀ ਤੋਂ ਇੱਕ ਸੁਨੇਹਾ ਦੇਤਾ ਉਸ ਦਿੱਲੀ ਹਕੂਮਤ ਨੂੰ ਕਿ ਜਿੰਨੇ ਮਰਜ਼ੀ ਪਰਚੇ ਦਰਜ ਕਰ ਲਾ, ਜਿੰਨੇ ਮਰਜ਼ੀ ਨਾਮ ਰੱਖ ਲਾ, ਚਾਹੇ ਸਾਨੂੰ ਜੇਲ੍ਹਾਂ ਸੁੱਟ ਦੇ, ਚਾਹੇ ਸਾਡੇ ਗੋਲੀਆਂ ਮਾਰ ਦੇ, ਪਰ ਇਹ ਲੋਕ ਇਹ ਮੋਰਚਾ ਫਤਿਹ ਕਰਨ ਤੋਂ ਬਿਨਾਂ ਹੁਣ ਪਿੱਛੇ ਨਹੀਂ ਹਟਣਗੇ।
ਆ ਜਾ ਮੈਂ ਲੱਖੇ ਕੋਲੇ।
ਇਹ ਸਾਡਾ ਇਕੱਠ ਕਰਨ ਦਾ ਮਕਸਦ ਕੋਈ ਇਹ ਨਹੀਂ ਹੈ ਕਿ ਅਸੀਂ ਕੋਈ ਆਪਣਾ ਵੱਖਰਾ ਪ੍ਰੋਗਰਾਮ, ਕੋਈ ਵੱਖਰਾ ਏਜੰਡਾ ਚਲਾ ਰਹੇ ਹਾਂ। ਨਹੀਂ, ਅਸੀਂ ਦਿੱਲੀ ਮੋਰਚੇ ਦੇ ਹੱਕ ਦੇ ਵਿੱਚ ਇਕੱਠ ਕੀਤਾ, ਦਿੱਲੀ ਮੋਰਚੇ ਦੇ ਨਾਲ ਖੜੇ ਆ। ਠੀਕ ਹੈ ਰਾਜੇਵਾਲ ਸਾਹਿਬ, ਜਦੋਂ ਤੁਹਾਨੂੰ ਕੋਈ ਪੱਤਰਕਾਰ ਪੁੱਛਦਾ ਕਿ ਤੁਸੀਂ ਲੱਖੇ ਤੇ ਦੀਪ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕਹਿ ਦਿੰਦੇ ਹੋ, ਪਹਿਲਾਂ ਕਹਿੰਦੇ ਰਹੇ ਕਿ ਉਹਨਾਂ ਬਾਰੇ ਸਰਕਾਰ ਦੇਖੇ ਕੀ ਕਰਨਾ ਹੈ। ਹੁਣ ਤੁਸੀਂ ਕਹਿ ਦਿੰਦੇ ਹੋ ਕਿ ਨੋ ਕਮੈਂਟ, ਮੈਂ ਕੋਈ ਪ੍ਰਤੀਕਿਰਿਆ ਨਹੀਂ ਦੇਣਾ ਚਾਹੁੰਦਾ। ਪਰ ਰਾਜੇਵਾਲ ਸਾਹਿਬ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੇ ਆਗੂਆਂ ਤੇ ਵੀ ਪਰਚੇ ਨੇ। ਮੈਂ ਆ ਮੇਰੇ ਪੰਜਾਬ ਦੇ ਨੌਜਵਾਨ ਹਜ਼ਾਰਾਂ ਮੇਰੇ ਸਾਹਮਣੇ ਬੈਠੇ ਨੇ, ਮੈਂ ਹੱਥ ਖੜੇ ਕਰਾ ਕੇ ਇਹਨਾਂ ਦਾ ਭਰੋਸਾ ਤੁਹਾਨੂੰ ਦਿਵਾਉਣਾ ਹੈ ਕਿ ਚਾਹੇ ਦਿੱਲੀ ਮੋਰਚੇ ਦੇ ਵਿੱਚ ਸਿੰਘੂ ਦੇ ਉੱਤੇ, ਚਾਹੇ ਟਿੱਕਰੀ ਦੇ ਉੱਤੇ, ਚਾਹੇ ਪੰਜਾਬ ਦੇ ਵਿੱਚ, ਜੇ ਤੁਹਾਨੂੰ ਦਿੱਲੀ ਪੁਲਿਸ ਗ੍ਰਿਫਤਾਰ ਕਰਨ ਆਊਗੀ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਉਹਨੂੰ ਘਿਰਾਓ ਕਰਾਂਗੇ ਉਹਦਾ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪਿੱਛੇ ਨਹੀਂ ਹਟਾਂਗੇ। ਮੇਰੇ ਪੰਜਾਬ ਦੇ ਲੋਕੋ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿ ਦੇਣੀ ਚਾਹੁੰਦਾ, ਜਿਸ ਤਰ੍ਹਾਂ ਹੁਣ ਸਰਕਾਰ ਚਾਲਾਂ ਚੱਲ ਰਹੀ ਹੈ ਕਿ ਫੋਟੋਆਂ ਜਾਰੀ ਕਰਤੀਆਂ, ਫੜ ਰਹੀ ਹੈ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਆ ਕੇ, ਇਹ ਕਿਉਂ ਹੋ ਰਿਹਾ? ਇਹ ਇਸ ਕਰਕੇ ਹੋ ਰਿਹਾ ਕਿ ਇਸ ਦੇ ਨਾਲ ਲੋਕਾਂ ਦੇ ਵਿੱਚ ਡਰ ਪੈਦਾ ਹੋ ਜੇ, ਇੱਕ ਦਹਿਸ਼ਤ ਦਾ ਮਾਹੌਲ ਬਣ ਜਾਏ ਤੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਚੁੱਪ ਕਰਕੇ ਜਿਹੜੇ ਪੰਜਾਬ ਦੇ ਨੌਜਵਾਨਾਂ ਘਰਾਂ 'ਚ ਬੈਠ ਜਾਣ। ਪਰ ਆਪਾਂ ਇਹ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਦਿੱਲੀ ਪੁਲਿਸ ਪੰਜਾਬ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਆ ਕੇ ਗ੍ਰਿਫਤਾਰੀ ਕਰਦੀ ਹੈ ਤਾਂ ਪਿੰਡਾਂ ਦੇ ਵਿੱਚ ਹੋਕੇ ਦਵਾਓ, ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਓ, ਨਾਲ ਦੀ ਨਾਲ ਇਕੱਠੇ ਹੋ ਉਹਨੂੰ ਘਿਰਾਓ ਕਰਕੇ ਉੱਥੇ ਬਿਠਾ ਲਓ। ਹੱਥ ਖੜੇ ਕਰੋ ਦੋਨੇ ਇਸ ਗੱਲ ਦੇ ਉੱਪਰ। ਨਹੀਂ ਤਾਂ ਫਿਰ ਜੇ ਅਸੀਂ ਨਾ ਬੋਲੇ, ਚੁੱਪ ਕਰਕੇ ਬੈਠ ਕੇ ਨਾ, ਯਾਦ ਰੱਖਿਓ, ਫਿਰ ਇਹਨਾਂ ਨੇ ਇਹ ਲਿਸਟਾਂ ਜਾਰੀ ਕਰਨੀਆਂ ਹੀ, ਫੋਟੋਆਂ ਜਾਰੀ ਕਰਨੀਆਂ ਤੇ ਇਕੱਲੇ ਇਕੱਲੇ ਨੂੰ ਫੜ ਕੇ ਦਿੱਲੀ ਸੁੱਟ ਦੇਣਾ ਤੇ ਸਾਡੇ ਅੰਦੋਲਨ ਨੂੰ ਭਰਾਵੋ ਖਤਮ ਕਰ ਦੇਣਾ।
ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜੇ ਦਿੱਲੀ ਸਰਕਾਰ ਪੰਜਾਬ ਦੇ ਵਿੱਚੋਂ ਕਿਸੇ ਵੀ ਸਾਡੇ ਨੌਜਵਾਨ ਨੂੰ, ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਮਜ਼ਦੂਰ ਨੂੰ, ਕਿਸੇ ਵੀ ਸਾਡੇ ਕਿਸਾਨ ਆਗੂ ਨੂੰ ਪੁਲਿਸ ਗ੍ਰਿਫਤਾਰ ਕਰਨ ਆਉਂਦੀ ਹੈ ਤੇ ਨਾਲ ਸਹਿਯੋਗ ਕਰਦੀ ਹੈ ਪੰਜਾਬ ਪੁਲਿਸ, ਤਾਂ ਇਹਦਾ ਜ਼ਿੰਮੇਵਾਰ ਹੋਊ ਕੈਪਟਨ ਅਮਰਿੰਦਰ ਸਿੰਘ। ਤਾਂ ਇਹਦਾ ਜਵਾਬ ਪੰਜਾਬ ਦੇ ਲੋਕਾਂ ਨੇ ਦੇਣਾ। ਜੇ ਪੰਜਾਬ ਪੁਲਿਸ ਸਹਿਯੋਗ ਕਰੂਗੀ ਦਿੱਲੀ ਪੁਲਿਸ ਦਾ, ਤਾਂ ਇਹਦਾ ਜਵਾਬ ਪੰਜਾਬ ਦੇ ਲੋਕਾਂ ਨੇ ਕੈਪਟਨ ਅਮਰਿੰਦਰ ਨੂੰ ਦੇਣਾ, ਤੁਸੀਂ ਧਿਆਨ ਰੱਖਣਾ ਇਹ ਗੱਲ। ਅਗਲੀ ਗੱਲ ਭਰਾਵੋ ਮੈਂ ਹੋਰ ਕਹਿ ਦੇਣੀ ਚਾਹੁੰਦਾ, ਮੈਂ ਸਾਡੇ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਦਿੱਤਾ ਜਾਵੇ, ਕੋਈ ਨਾ ਕੋਈ ਦਿੱਲੀ ਦੇ ਵਿੱਚੋਂ ਇਹੋ ਜਿਹਾ ਐਕਸ਼ਨ ਪ੍ਰੋਗਰਾਮ ਦਿੱਤਾ ਜਾਵੇ ਜਿਹਦੇ ਨਾਲ ਪੰਜਾਬ ਦੇ ਵਿੱਚੋਂ ਹਜ਼ਾਰਾਂ ਨਹੀਂ ਲੱਖਾਂ ਲੋਕ ਨੇ ਜਿਹੜੇ ਨੌਜਵਾਨ ਨੇ, ਕਿਸਾਨ ਨੇ, ਮਜ਼ਦੂਰ ਨੇ, ਹਰ ਬੰਦਾ ਉੱਥੇ ਪਹੁੰਚੂਗਾ। ਇਸ ਗੱਲ ਲਈ ਬਾਂਹ ਖੜੀਆਂ ਕਰਕੇ ਭਰੋਸਾ ਦਿਓ ਭਰਾਵੋ। ਕਿਉਂ? ਕਿਉਂਕਿ ਆਪਾਂ ਨੂੰ ਚਾਲਾਂ ਚੱਲੀਆਂ ਜਾ ਰਹੀਆਂ ਦਫਾੜ ਕਰਨ ਦੀਆਂ, ਪਾੜਨ ਦੀਆਂ। ਪਰ ਮੈਂ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ ਕਿ ਪੰਜਾਬ ਉਦੋਂ ਹੀ ਹਾਰਿਆ, ਪੰਜਾਬ ਉਦੋਂ ਹੀ ਦੱਬਿਆ ਗਿਆ, ਪੰਜਾਬ ਉਦੋਂ ਹੀ ਕੁਚਲਿਆ ਗਿਆ ਜਦੋਂ ਅਸੀਂ ਦਫਾੜ ਹੋਏ ਆ, ਜਦੋਂ ਅਸੀਂ ਆਪਸ ਵਿੱਚ ਪਾਟੇ ਆ, ਜਦੋਂ ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਲੱਤਾਂ ਖਿੱਚਣ ਲੱਗ ਜਾਂਦੇ ਆ, ਉਦੋਂ ਪੰਜਾਬ ਮਰਿਆ। ਭਰਾਵੋ ਇਹ ਗੱਲ ਯਾਦ ਰੱਖਿਓ, ਜਦੋਂ ਜਦੋਂ ਪੰਜਾਬ ਇਕਜੁੱਟ ਹੋਇਆ, ਪੰਜਾਬ ਇੱਕ ਹੋਇਆ, ਪੰਜਾਬ ਦਾ ਏਕਾ ਹੋਇਆ, ਉਦੋਂ ਪੰਜਾਬ ਨੂੰ ਕੋਈ ਵੀ ਹਕੂਮਤ, ਕੋਈ ਵੀ ਸਰਕਾਰ ਦੱਬ ਨਹੀਂ ਸਕੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਹਿੰਦਾ ਬਥੇਰੇ ਸੱਜਣੇ ਗੱਲ ਦੇ ਉੱਤੇ ਕਈ ਵਾਰੀ ਮੇਰੇ ਨਾਲ ਗਿਲਾ ਕਰਦੇ ਆ, ਨੌਜਵਾਨ ਗਿਲਾ ਕਰਦੇ ਆ ਕਿ ਬਾਈ ਉਹ ਤੁਹਾਨੂੰ ਗਦਾਰ ਕਹਿੰਦੇ ਆ, ਤੁਹਾਨੂੰ ਦਲਾਲ ਕਹਿੰਦੇ ਆ, ਤੁਹਾਨੂੰ ਬਕਾਊ ਕਹਿੰਦੇ ਆ। ਕੋਈ ਗੱਲ ਨਹੀਂ ਯਾਰ, ਸਾਡੇ ਲਈ ਪੰਜਾਬ ਅਹਿਮ ਹੈ, ਮੋਰਚਾ ਅਹਿਮ ਹੈ, ਸੰਘਰਸ਼ ਅਹਿਮ ਹੈ, ਬੰਦੇ ਅਹਿਮ ਨਹੀਂ ਹੈ, ਇੱਥੇ ਲੱਖਾਂ ਅਹਿਮ ਨਹੀਂ ਹੈ, ਇੱਥੇ ਦੀਪ ਅਹਿਮ ਨਹੀਂ ਹੈ, ਇੱਥੇ ਕੋਈ ਕਿਸਾਨ ਆਗੂ ਅਹਿਮ ਨਹੀਂ ਹੈ। ਯਾਦ ਰੱਖਿਓ, ਜੇ ਅਸੀਂ ਦਫਾੜ ਹੋ ਕੇ ਮੋਰਚਾ ਹਾਰ ਗਏ ਨਾ, ਤਾਂ ਪੰਜਾਬ ਨੇ ਤਬਾਹ ਹੋ ਜਾਣਾ, ਬਰਬਾਦ ਹੋ ਜਾਣਾ। ਕੱਲੀਆਂ ਸਾਡੀਆਂ ਜ਼ਮੀਨਾਂ ਨਹੀਂ ਜਾਣੀਆਂ, ਯਾਦ ਰੱਖਿਓ ਸਾਡੀਆਂ ਨਸਲਾਂ ਦਾ ਵੀ ਖਾਤਮਾ ਤੈਅ ਹੋਣਾ ਹੈ। ਸਾਡੀ ਇਸ ਮਹਾਨ ਸੱਭਿਅਤਾ ਨੇ ਮਰ ਜਾਣਾ ਹੈ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੀਆਂ ਬੋਲੀਆਂ ਨੇ ਮਰ ਜਾਣਾ, ਸਾਡੇ ਪਾਣੀਆਂ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਜਾਣਾ, ਸਾਡੇ ਧਾਰਮਿਕ ਫਲਸਫੇ ਨੇ ਮਰ ਜਾਣਾ। ਇਹ ਗੱਲ ਯਾਦ ਰੱਖਿਓ, ਲੜਾਈ ਆਪਾਂ ਬਾਰ-ਬਾਰ ਕਹਿੰਦੇ ਹਾਂ ਕੱਲੀਆਂ ਫਸਲਾਂ ਦੀ ਨਹੀਂ ਹੈ, ਗੱਲ ਨਸਲਾਂ ਦੀ ਹੈ, ਗੱਲ ਨਸਲਾਂ ਦੀ ਹੈ, ਗੱਲ ਸਮਝ ਲੈਣੀ।
ਇੱਥੋਂ ਮੈਂ ਐਸ ਤੋਂ ਇੱਕ ਖਾਸ ਅਪੀਲ ਕਰਦਾ, ਖਾਸ ਅਪੀਲ ਕਰਦਾ ਮੇਰੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਕਿ ਜਿਵੇਂ ਜਿੱਡਾ ਵੱਡੀ ਸ਼ਮੂਲੀਅਤ ਉਹਨਾਂ ਦੀ ਚਾਹੀਦੀ ਸੀ, ਵੈਸੇ ਉਹਨਾਂ ਦੀ ਸ਼ਮੂਲੀਅਤ ਹੈਗੀ ਹੈ, ਪਹੁੰਚ ਰਹੇ ਨੇ, ਦਿੱਲੀ ਵੀ ਪਹੁੰਚੇ ਨੇ, ਇੱਥੇ ਬਹੁਤ ਵੱਡੀ ਗਿਣਤੀ ਚ ਆਏ ਨੇ, ਪਰ ਜਿਸ ਤਰ੍ਹਾਂ ਸ਼ਮੂਲੀਅਤ ਚਾਹੀਦੀ ਹੈ, ਮੇਰੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਉਵੇਂ ਤੁਹਾਡੀ ਹਲੇ ਗਿਣਤੀ ਉੱਥੇ ਨਹੀਂ ਪਹੁੰਚੀ। ਇਹ ਸਰਕਾਰ ਦਾ ਕਹਾੜਾ ਸੋਡੇ ਤੇ ਤੂੰ ਜ਼ਬਰਦਸਤ ਚੱਲਣਾ, ਯਾਦ ਰੱਖਿਓ। ਅੱਜ ਇਹ ਪਾੜ ਰਹੇ ਨੇ ਜਾਣ ਕੇ ਸਾਨੂੰ। ਇਹ ਤੋਂ ਇਲਾਵਾ ਮੈਂ ਅਪੀਲ ਕਰਦਾ ਮੇਰੇ ਦੁਕਾਨਦਾਰ ਵਾਲੇ ਭਰਾਵਾਂ ਨੂੰ, ਆਹ ਦੁਕਾਨਾਂ ਵਾਲਿਆਂ ਨੂੰ, ਵਪਾਰੀਆਂ ਨੂੰ, ਆੜ੍ਹਤੀਆਂ ਨੂੰ, ਕਿ ਸੋਨੂੰ ਲੱਗਦਾ ਕਿ ਕੋਈ ਗੱਲ ਨਹੀਂ, ਇਕੱਲੇ ਕਿਸਾਨ ਲੜ ਲੈਣਗੇ, ਇਕੱਲੇ ਮਜ਼ਦੂਰ ਲੜ ਲੈਣਗੇ, ਇਹ ਤੁਸੀਂ ਵੀ ਖਤਮ ਹੋਣਾ, ਯਾਦ ਰੱਖਿਓ। ਸੋ ਇਸ ਕਰਕੇ ਭਰਾਵੋ, ਇਹ ਅੰਦੋਲਨ, ਇਹ ਸੰਘਰਸ਼ ਆ ਜਿਹੜਾ, ਇਹ ਕਿਸੇ ਖਾਸ ਫਿਰਕੇ ਦਾ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ, ਕਿਸੇ ਜਾਤ ਦੇ ਲੋਕਾਂ ਦਾ ਨਹੀਂ ਹੈ। ਇਹ ਸਮੁੱਚੇ ਹਰ ਘਰ ਘਰ ਦੀ ਲੜਾਈ ਹੈ, ਹਰ ਚੁੱਲ੍ਹੇ ਦੀ ਲੜਾਈ ਹੈ, ਹਰ ਇਨਸਾਨ ਦੀ ਰੋਜੀ ਰੋਟੀ ਦੀ ਲੜਾਈ ਹੈ ਭਰਾਵੋ, ਹਰ ਇਨਸਾਨ ਦੀਆਂ ਆਉਣ ਵਾਲੀਆਂ ਪੁਸ਼ਤਾਂ, ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਹੈ। ਇਹਨੂੰ ਇਹ ਸਮਝ ਕੇ ਲੜਿਆ ਜਾਵੇ, ਇਹ ਨਾ ਸਮਝੋ ਕਿ ਇਕੱਲੇ ਸਿੱਖ ਲੜ ਰਹੇ ਹੈ, ਇਕੱਲੇ ਕਿਸਾਨ ਲੜ ਰਹੇ ਹੈ, ਇਕੱਲੇ ਮਜ਼ਦੂਰ ਲੜ ਰਹੇ ਹੈ। ਨਹੀਂ, ਇੱਥੇ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਆਪਾਂ ਸਾਰੇ ਪੰਜਾਬ ਦੀ ਧਰਤੀ ਦਾ ਦਿੱਤਾ ਖਾਂਦੇ ਆ। ਆਪਣਾ ਫਰਜ਼ ਬਣਦਾ ਹੈ, ਇਸ ਧਰਤੀ ਮਾਂ ਦਾ ਕਰਜ਼ਾ ਹਰ ਪੰਜਾਬੀ ਦੇ ਸਿਰ ਤੇ ਆ। ਮੈਂ ਤੁਹਾਨੂੰ ਵਾਅਦਾ ਕਰਦਾ ਆ, ਤੁਹਾਡਾ ਪਿਆਰ ਦੇਖ ਕੇ, ਤੁਹਾਡਾ ਸਤਿਕਾਰ ਦੇਖ ਕੇ, ਤੁਸੀਂ ਮਾਣ ਕਰਦੇ ਹੋ, ਸਿਰਫ ਮੈਂ ਫੇਰ ਕਹਿਣਾ, ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਐਡੀ ਵੱਡੀ ਗਿਣਤੀ 'ਚ ਪਹੁੰਚੇ ਆ। ਮੈਂ ਕਹਿੰਦਾ ਲੱਖਾ ਹਮੇਸ਼ਾ ਕਰਜ਼ਦਾਰ ਰਹੂਗਾ ਇਹਨਾਂ ਮੇਰੇ ਲੋਕਾਂ ਦਾ। ਜਿੰਨਾ ਚਿਰ ਮੇਰੇ ਨਾੜਾਂ ਦੇ ਵਿੱਚ ਖੂਨ ਦੌੜੂਗਾ, ਇਹ ਯਾਦ ਰੱਖ ਦਿੱਲੀਏ, ਇਹ ਜਿਊਂਗਾ ਵੀ ਪੰਜਾਬ ਲਈ ਤੇ ਜਿੱਦੇ ਡੁੱਲਿਆ ਇਸ ਧਰਤੀ ਦੇ ਉੱਤੇ ਡੁੱਲੂਗਾ ਵੀ ਪੰਜਾਬ ਲਈ। ਕੋਈ ਘਬਰਾਉਣ ਦੀ, ਡਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ। ਜਦੋਂ ਸਰਕਾਰਾਂ ਜਿਹੜੀ ਦਮਨਕਾਰੀ ਦੀ ਨੀਤੀ ਹੈ ਸਰਕਾਰ ਦੀ, ਜਿਹੜੀ ਜ਼ਾਲਮ ਸਰਕਾਰ ਦੀ ਨੀਤੀ ਹੈ ਕਿ ਲੋਕਾਂ ਨੂੰ ਦੱਬਣਾ ਕਿਵੇਂ ਹੈ, ਕੁਚਲਣਾ ਕਿਵੇਂ ਹੈ। ਆਪਾਂ ਦੇਖਦੇ ਹਾਂ ਕਿ ਦੀਪ ਸਿੱਧੂ ਦਾ ਰਿਮਾਂਡ ਤੇ ਰਿਮਾਂਡ ਹੋ ਰਿਹਾ ਹੈ। ਅੱਜ ਸ਼ਾਇਦ ਪਤਾ ਨਹੀਂ ਕੀ ਰਿਪੋਰਟ ਹੈ, ਸ਼ਾਇਦ ਅੱਜ ਕੀ ਰਿਪੋਰਟ ਹੈ, ਅੱਜ ਹੀ ਹਲੇ ਕੋਈ ਰਿਪੋਰਟ ਨਹੀਂ ਹੈ, ਅੱਜ ਉਹਨੂੰ ਪੇਸ਼ ਕਰਨਾ ਸੀ ਅਦਾਲਤ ਦੇ ਵਿੱਚ। ਰਿਮਾਂਡ ਤੇ ਰਿਮਾਂਡ ਲੈ ਕੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਦੀਪ ਨੂੰ ਕਿਸੇ ਹੋਰ ਪਾਸੇ ਜੋੜ ਕੇ ਮਾਹੌਲ ਬਣਾਇਆ ਜਾਵੇ ਵੀ ਇਹਦਾ ਦੇਸ਼ ਤੋੜ ਰਹੇ ਸੀ, ਇਹਦਾ ਦੇਸ਼ ਧਰੋਹੀ ਨੇ, ਇਹ ਗਦਾਰ ਨੇ। ਆ ਇਸ ਮੁਲਕ ਦਾ ਗੋਦੀ ਮੀਡੀਆ ਮੇਰੇ ਵਰਗਿਆਂ ਨੂੰ, ਦੀਪ ਵਰਗਿਆਂ ਨੂੰ, ਆ ਕਿਸਾਨ ਆਗੂਆਂ ਨੂੰ, ਸਾਡੇ ਨੌਜਵਾਨਾਂ ਨੂੰ ਐਂ ਪੇਸ਼ ਕਰ ਰਿਹਾ ਜਿਵੇਂ ਅਸੀਂ ਕੋਈ ਬਹੁਤ ਵੱਡੇ ਅੱਤਵਾਦੀ ਹੋ ਗਏ। ਅੱਜ ਮੈਂ ਤੜਕੇ ਦੀਆਂ ਖਬਰਾਂ ਦੇਖ ਰਿਹਾ ਸੀ, ਜਿਉਂ ਲੱਗੇ ਹੋਏ ਤੜਕੇ ਦਾ ਗੋਦੀ ਮੀਡੀਆ ਪ੍ਰਚਾਰ ਕਰਨ, ਦੇਖੀਏ ਲੱਖਾ ਬਾਹਾਂ।